anmol gagan mann ਨੇ ਸਿਆਸਤ ਛੱਡ ਦਿੱਤੀ ਹੈ। ਅਨਮੋਲ ਗਗਨ ਮਾਨ ਨੇ ਅਸਤੀਫਾ ਦੇ ਦਿੱਤਾ ਹੈ। ਅਨਮੋਲ ਗਗਨ ਮਾਨ ਖਰੜ ਤੋਂ ਵਿਧਾਇਕ ਅਤੇ ਆਮ ਆਦਮੀ ਪਾਰਟੀ ਦੇ ਵਿਧਾਇਕ, ਉਹਨਾਂ ਨੇ ਆਪਣੇ MLA ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਸੋਸ਼ਲ ਮੀਡੀਆ ਦੇ ਰਾਹੀਂ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ ਅਨਮੋਲ ਗਗਨ ਮਾਨ ਦੇ ਵੱਲੋਂ ਸੋਸ਼ਲ ਮੀਡੀਆ ਦੇ ਰਾਹੀਂ ਜਾਣਕਾਰੀ ਸਾਂਝੀ ਕਰਕੇ ਆਪਣੇ ਅਸਤੀਫੇ ਬਾਰੇ ਦੱਸਿਆ ਗਿਆ ਤੇ ਕਿਹਾ ਹੈ ਕਿ ਦਿਲ ਭਾਰੀ ਹੈ, ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲੈ ਲਿਆ ਹੈ। ਇਸ ਦੇ ਨਾਲ ਹੀ ਉਹਨਾਂ ਲਿਖਿਆ ਹੈ ਕਿ ਮੇਰੀਆਂ ਸ਼ੁਭ ਕਾਮਨਾਵਾਂ ਪਾਰਟੀ ਦੇ ਨਾਲ ਨੇ। ਅਨਮੋਲ ਗਗਨ ਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਪਰ ਸਵਾਲ ਇਹ ਹੈ ਕਿ ਆਖਿਰਕਾਰ ਅਨਮੋਲ ਗਗਨ ਮਾਨ ਨੇ ਅਸਤੀਫਾ ਕਿਉਂ ਦਿੱਤਾ? ਅਨਮੋਲ ਗਗਨ ਮਾਨ, ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਵੱਡਾ ਥਾਂ ਉਹਨਾਂ ਦਾ, ਆਮ ਆਦਮੀ ਪਾਰਟੀ 2020 ਦੇ ਵਿੱਚ ਉਹਨਾਂ ਦੇ ਵੱਲੋਂ ਜੁਆਇਨ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਪਾਰਟੀ ਦਾ ਯੂਥ ਵਿੰਗ ਦਾ ਪ੍ਰੈਜ਼ੀਡੈਂਟ ਵੀ ਬਣਾਇਆ ਗਿਆ, ਸਹਿ ਪ੍ਰਧਾਨ ਉਹਨਾਂ ਨੂੰ ਬਣਾਇਆ ਗਿਆ, ਨਾਲ ਹੀ ਮੀਤ ਹੇਅਰ ਪ੍ਰਧਾਨ ਸੀ ਤੇ ਅਨਮੋਲ ਗਗਨ ਮਾਨ ਨੂੰ ਵੀ ਇਹ ਜ਼ਿੰਮੇਵਾਰੀ ਸੌਂਪੀ ਗਈ। ਉਸ ਤੋਂ ਬਾਅਦ 2022 ਦੇ ਵਿੱਚ ਉਹਨਾਂ ਨੂੰ ਵਿਧਾਨ ਸਭਾ ਦੀ ਟਿਕਟ ਦਿੱਤੀ ਗਈ ਅਤੇ ਉਹਨਾਂ ਨੇ ਰਣਜੀਤ ਸਿੰਘ ਗਿੱਲ ਨੂੰ ਹਰਾਇਆ 37,000 ਵੋਟਾਂ ਦੇ ਫਰਕ ਨਾਲ। ਤੇ ਉਸ ਤੋਂ ਬਾਅਦ ਜੁਲਾਈ 2022 ਦੇ ਵਿੱਚ ਅਨਮੋਲ ਗਗਨ ਮਾਨ ਨੂੰ ਕੈਬਨਿਟ ਮੰਤਰੀ ਬਣਾਇਆ ਗਿਆ। ਅਨਮੋਲ ਗਗਨ ਮਾਨ ਹਾਲਾਂਕਿ ਪੇਸ਼ੇ ਵਜੋਂ ਪਹਿਲਾਂ ਗਾਇਕਾ ਸਨ, ਜਿਸ ਤੋਂ ਬਾਅਦ ਵਿਧਾਇਕ ਬਣੇ, ਵਿਧਾਇਕ ਤੋਂ ਬਾਅਦ ਉਹਨਾਂ ਨੂੰ ਮੰਤਰੀ ਬਣਾਇਆ ਗਿਆ, ਕੈਬਨਿਟ ਦੇ ਵਿੱਚ ਥਾਂ ਦਿੱਤੀ ਗਈ। ਹਾਲਾਂਕਿ ਸਤੰਬਰ 2024 ਦੇ ਵਿੱਚ ਜਦੋਂ ਰੀਸ਼ਫਲ ਹੋਇਆ ਤਾਂ ਉਹਨਾਂ ਨੂੰ ਕੈਬਨਿਟ ਤੋਂ ਬਾਹਰ ਕਰ ਦਿੱਤਾ ਗਿਆ। ਪਰ ਇਸ ਵੇਲੇ ਅਨਮੋਲ ਗਗਨ ਮਾਨ ਨੇ ਸਿਆਸਤ ਛੱਡ ਦਿੱਤੀ ਹੈ, ਐਲਾਨ ਕਰ ਦਿੱਤਾ ਹੈ, ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਆਪਣਾ ਅਸਤੀਫਾ ਭੇਜ ਦਿੱਤਾ ਹੈ ਤੇ ਨਾਲ ਹੀ ਕਿਹਾ ਹੈ ਕਿ ਮੇਰਾ ਅਸਤੀਫਾ ਸਵੀਕਾਰ ਕਰ ਲਿਆ ਜਾਵੇ। ਤਾਂ ਬਹੁਤ ਸਾਰੇ ਸਵਾਲ ਨੇ, ਹਾਲਾਂਕਿ ਪਾਰਟੀ ਦੇ ਵੱਲੋਂ ਹਾਲੇ ਇਸ ਤੇ ਕੋਈ ਬਹੁਤਾ ਰਿਐਕਸ਼ਨ ਨਹੀਂ ਆਇਆ, ਕਿਉਂਕਿ ਅਨਮੋਲ ਗਗਨ ਮਾਨ ਦੇ ਵੱਲੋਂ ਸੋਸ਼ਲ ਮੀਡੀਆ ਦੇ ਰਾਹੀਂ ਹੀ ਇਸ ਬਾਰੇ ਖੁਲਾਸਾ ਕੀਤਾ ਗਿਆ। 3 ਦਿਨ ਪਹਿਲਾਂ ਅਨਮੋਲ ਗਗਨ ਮਾਨ ਅਰਵਿੰਦ ਕੇਜਰੀਵਾਲ ਨੂੰ ਮਿਲ ਕੇ ਆਏ ਨੇ, ਉਸੇ ਤੇ ਪੋਸਟ ਦੇ ਵਿੱਚ ਉਹਨਾਂ ਨੇ ਇਸ ਦਾ ਜ਼ਿਕਰ ਕੀਤਾ ਹੈ। ਦੋ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਇਸ ਕਰਕੇ ਦਿਖਾ ਰਹੇ ਹਾਂ ਕਿਉਂਕਿ ਦੋਵੇਂ ਖਰੜ ਨਾਲ ਸੰਬੰਧ ਰੱਖਦੇ ਨੇ। ਇੱਕ ਨੇ ਰਣਜੀਤ ਸਿੰਘ ਗਿੱਲ, ਰਣਜੀਤ ਸਿੰਘ ਗਿੱਲ ਨੇ ਅਕਾਲੀ ਦਲ ਤੋਂ ਰਿਜ਼ਾਈਨ ਦਿੱਤਾ ਤਾਂ ਉਸ ਤੋਂ ਇੱਕ ਦਿਨ ਬਾਅਦ ਅਨਮੋਲ ਗਗਨ ਮਾਨ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ। ਤਾਂ ਇਸ ਦੇ ਵਿੱਚ ਕੀ ਇਹ ਕੋਇਨਸੀਡੈਂਸ ਹੈ ਜਾਂ ਫਿਰ ਇਹ ਸਭ ਕੁਝ ਬਣਿਆ ਬਣਾਇਆ ਪਲਾਨ ਹੈ? ਕਿਉਂਕਿ ਰਣਜੀਤ ਸਿੰਘ ਗਿੱਲ ਜੋ 2017 ਦੇ ਵਿੱਚ ਅਕਾਲੀ ਦਲ ਤੋਂ ਵਿਧਾਨ ਸਭਾ ਚੋਣ ਲੜੇ, 2022 ਦੇ ਵਿੱਚ ਅਕਾਲੀ ਦਲ ਤੋਂ ਵਿਧਾਨ ਸਭਾ ਚੋਣ ਲੜੇ ਤੇ ਇੱਕ ਦਿਨ ਪਹਿਲਾਂ ਰਣਜੀਤ ਸਿੰਘ ਦੇ ਵੱਲੋਂ ਅਕਾਲੀ ਦਲ ਤੋਂ ਰਿਜ਼ਾਈਨ ਕੀਤਾ ਗਿਆ ਤੇ ਦੂਜੇ ਦਿਨ ਅਨਮੋਲ ਗਗਨ ਮਾਨ ਨੇ ਪਾਰਟੀ ਛੱਡ ਦਿੱਤੀ, ਸਿਆਸਤ ਤੋਂ ਤੌਬਾ ਕਰ ਲਈ, MLA ship ਛੱਡ ਦਿੱਤੀ, ਅਸਤੀਫਾ ਦੇ ਦਿੱਤਾ। ਤਾਂ ਹੁਣ ਇਸ ਤਰ੍ਹਾਂ ਦੇ ਕਿਆਸ ਲਾਏ ਜਾ ਰਹੇ ਨੇ ਕਿ ਕਾਰਨ ਕੀ ਹੈ ਕਿ ਰਣਜੀਤ ਸਿੰਘ ਗਿੱਲ ਜੋ ਇੱਕ ਵੱਡੇ ਕਾਰੋਬਾਰੀ ਨੇ, ਰੀਅਲ ਅਸਟੇਟ ਦੇ ਨਾਲ ਜੁੜੇ ਹੋਏ ਨੇ, ਹਾਲਾਂਕਿ ਪਹਿਲਾਂ ਕੰਵਰ ਸੰਧੂ ਜਦੋਂ 2017 ਦੇ ਵਿੱਚ ਵਿਧਾਇਕ ਬਣੇ, ਉਦੋਂ ਵੀ ਰਣਜੀਤ ਸਿੰਘ ਗਿੱਲ ਲੜੇ। ਅਨਮੋਲ ਗਗਨ ਮਾਨ 22 ਦੇ ਵਿੱਚ ਬਣੇ, ਉਦੋਂ ਵੀ ਰਣਜੀਤ ਸਿੰਘ ਗਿੱਲ ਲੜੇ। ਪਰ ਹੁਣ ਰਣਜੀਤ ਸਿੰਘ ਗਿੱਲ ਅਕਾਲੀ ਦਲ ਨੂੰ ਅਲਵਿਦਾ ਆਖ ਚੁੱਕੇ ਨੇ ਤੇ ਅਨਮੋਲ ਗਗਨ ਮਾਨ ਨੇ ਸਿਆਸਤ ਤੋਂ ਕਿਨਾਰਾ ਕਰ ਲਿਆ ਹੈ। ਤੇ ਇਸ ਵੇਲੇ ਅਸੀਂ ਸਿੱਧਾ ਚੱਲਦੇ ਹਾਂ ਚੰਡੀਗੜ੍ਹ, ਅਨਮੋਲ ਗਗਨ ਮਾਨ ਦੀ ਰਿਹਾਇਸ਼ ਤੇ, ਜਿੱਥੇ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਲਾਈਵ ਜੁੜੇ ਨੇ। ਉਮੇਸ਼, ਬਹੁਤ ਵੱਡਾ ਪੰਜਾਬ ਦੀ ਸਿਆਸਤ ਦੇ ਵਿੱਚ ਧਮਾਕਾ, ਕਿਉਂਕਿ ਅਨਮੋਲ ਗਗਨ ਮਾਨ ਜਿਹੜੇ ਇੱਕ ਤੇਜ਼ ਤਰਾਰ ਆਗੂ ਆਮ ਆਦਮੀ ਪਾਰਟੀ ਦੇ, ਇਸ ਦੇ ਨਾਲ ਹੀ ਯੂਥ ਵਿੰਗ ਦੇ ਪ੍ਰਧਾਨ ਰਹੇ, ਕੈਬਨਿਟ ਮੰਤਰੀ ਰਹੇ, ਇਸ ਵੇਲੇ ਖਰੜ ਤੋਂ ਵਿਧਾਇਕ ਸੀ। ਖਰੜ ਦੇ ਵਿੱਚ ਉਹ ਕਹਿੰਦੇ ਸੀ ਕਿ ਵਿਕਾਸ ਕਰਵਾਵਾਂਗੇ, ਪਰ ਹੁਣ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਤੇ ਅਸਤੀਫਾ ਸੋਸ਼ਲ ਮੀਡੀਆ ਦੇ ਰਾਹੀਂ ਜਿਸ ਦਾ ਖੁਲਾਸਾ ਹੋਇਆ। ਕੀ ਕੁਝ ਅਪਡੇਟ, ਕੀ ਕੁਝ ਮਾਹੌਲ ਇਸ ਵੇਲੇ ਅਨਮੋਲ ਗਗਨ ਮਾਨ ਦੀ ਰਿਹਾਇਸ਼ ਤੇ?
ਇਹ ਦੇਖੋ, ਸੈਕਟਰ 3 ਦੇ ਵਿੱਚ ਇੱਕ ਕੋਠੀ ਹੈ ਅਨਮੋਲ ਗਗਨ ਮਾਨ ਦੀ ਔਰ ਅਨਮੋਲ ਗਗਨ ਮਾਨ ਅੰਦਰ ਨੇ, ਇਹ ਵੀ ਤੁਹਾਨੂੰ ਦੱਸ ਦਈਏ। ਇਹ ਜਿਹੜੀ ਕੋਠੀ ਹੈ, ਇਸ ਟਾਈਮ ਅਨਮੋਲ ਗਗਨ ਮਾਨ ਇਸ ਕੋਠੀ ਦੇ ਅੰਦਰ ਮੌਜੂਦ ਨੇ ਔਰ ਮੈਂ ਥੋੜ੍ਹਾ ਜਿਹਾ ਦੱਸਦਾ ਕਿ ਅਸੀਂ ਇਸ ਕੋਠੀ ਦੇ ਬਿਲਕੁਲ ਬਾਹਰ ਮੌਜੂਦ ਹਾਂ ਔਰ ਅੰਦਰ ਅਨਮੋਲ ਗਗਨ ਮਾਨ ਮੌਜੂਦ ਨੇ। ਕੁਝ ਦੇਰ ਪਹਿਲਾਂ ਹੀ ਸਿਆਸੀ ਭੁਚਾਲ ਪੰਜਾਬ ਦੀ ਰਾਜਨੀਤੀ ਵਿੱਚ ਆਇਆ ਉਹਨਾਂ ਦੇ ਅਸਤੀਫੇ ਦੇ ਐਲਾਨ ਤੋਂ ਬਾਅਦ। ਖਰੜ ਤੋਂ ਮੌਜੂਦਾ ਵਿਧਾਇਕ ਅਨਮੋਲ ਗਗਨ ਮਾਨ ਅਦਾਕਾਰਾ ਸੀਗਾ, ਸਿੰਗਰ ਵੀ ਸੀ ਔਰ ਜਦੋਂ ਰਾਜਨੀਤੀ ਵਿੱਚ ਐਂਟਰੀ ਹੋਈ ਤਾਂ ਅਨਮੋਲ ਗਗਨ ਮਾਨ ਖਰੜ ਤੋਂ MLA ਚੁਣੀ ਗਈ। ਔਰ ਇਹ ਵੀ ਸੰਯੋਗ ਹੈ ਕਿ ਰਣਜੀਤ ਸਿੰਘ ਗਿੱਲ ਨੂੰ ਹਰਾਇਆ ਸੀਗਾ ਤਕਰੀਬਨ 38,000 ਦੇ ਮਾਰਜਨ ਦੇ ਨਾਲ ਔਰ ਰਣਜੀਤ ਸਿੰਘ ਗਿੱਲ ਨੇ ਵੀ ਕੱਲ ਅਕਾਲੀ ਦਲ ਛੋੜਨ ਦਾ ਐਲਾਨ ਕਰਤਾ ਔਰ ਉਸ ਤੋਂ ਬਾਅਦ ਅੱਜ ਅਨਮੋਲ ਗਗਨ ਮਾਨ ਦਾ ਅਸਤੀਫਾ ਆਂਦਾ। ਤਾਂ ਅੰਦਰਲੀ ਕਹਾਣੀ ਕੀ ਹੈ, ਕਿਆ ਪਾਰਟੀ ਤੋਂ ਕੋਈ ਨਾਰਾਜ਼ਗੀ ਹੈ, ਨਹੀਂ ਹੈ ਜਾਂ ਕਿਵੇਂ ਹੈ, ਇਹ ਸਾਰੀ ਗੱਲਾਂ ਦਾ ਹਾਲੇ ਖੁਦ ਜਦ ਤੱਕ ਅਨਮੋਲ ਗਗਨ ਮਾਨ ਨਹੀਂ ਸਾਹਮਣੇ ਆਂਦੀ, ਉਹਨਾਂ ਨੇ ਕੀ ਰੀਜ਼ਨ ਰਿਹਾ ਉਹਨਾਂ ਦੇ ਰਿਜ਼ਾਈਨ ਕਰਨ ਦਾ ਜਾਂ ਸਿਆਸਤ ਹੀ ਛੱਡਣ ਦਾ, ਤਾਂ ਉਹ ਦੱਸਣਗੇ। ਲੇਕਿਨ ਫਿਲਹਾਲ ਅੰਦਰ ਮੌਜੂਦ ਨੇ ਅਨਮੋਲ ਗਗਨ ਮਾਨ। ਤਸਵੀਰਾਂ ਤੁਹਾਨੂੰ ਉਹਨਾਂ ਦੇ ਜਿਹੜੇ ਸੈਕਟਰ 10 ਨੰਬਰ ਕੋਠੀ ਹੈ ਸੈਕਟਰ 3 ਵਿੱਚ, ਉੱਥੇ ਦਿਖਾ ਦਿੰਦੇ ਹਾਂ। ਲੇਕਿਨ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਇਦ ਕੱਲ ਮੀਡੀਆ ਦੇ ਸਾਹਮਣੇ ਆ ਸਕਦੇ ਨੇ ਜਾਂ ਫਿਰ ਕੋਈ ਪੋਸਟ ਦੇ ਰਾਹੀਂ ਸ਼ਾਮ ਤੱਕ, ਦੇਰ ਸ਼ਾਮ ਤੱਕ ਜਿਹੜੀ ਗੱਲ ਹੈ ਉਹ ਰੱਖ ਸਕਦੇ ਨੇ। ਕਾਰਨ ਕੀ ਰਹੇ ਕਿ ਸਿਆਸਤ ਹੀ ਛੱਡਣ ਦਾ ਐਲਾਨ ਕੀਤਾ ਗਿਆ ਅਨਮੋਲ ਗਗਨ ਮਾਨ ਦੇ ਵੱਲੋਂ, ਕਿਉਂਕਿ ਜਿਸ ਹਿਸਾਬ ਨਾਲ ਇੱਕ ਭਾਰੀ ਜਿੱਤ ਸੀਗੀ ਅਨਮੋਲ ਗਗਨ ਮਾਨ ਦੀ ਔਰ ਮੰਤਰੀ ਵੀ ਕੁਝ ਟਾਈਮ ਲਈ ਪੰਜਾਬ ਮੰਤਰੀ ਮੰਡਲ ਦਾ ਹਿੱਸਾ ਰਹੀ, ਉਸ ਤੋਂ ਬਾਅਦ ਬਤੌਰ ਫਿਰ MLA ਹੀ ਆਪਣਾ ਜਿੱਦਾਂ ਇੱਕ ਕੰਮ ਹੁੰਦਾ MLA ਦਾ ਖਰੜ ਦੀ ਜਨਤਾ ਲਈ, ਉਹ ਪ੍ਰੋਜੈਕਟ, ਉਹ ਗੱਲਾਂ, ਗਲੀਆਂ ਦੀ ਚਾਹੇ ਕੋਈ ਸਮੱਸਿਆਵਾਂ ਨੂੰ ਲੈ ਕੇ ਉਹ ਨਜ਼ਰ ਵੀ ਆਉਂਦੇ ਰਹੇ ਨੇ। ਲੇਕਿਨ ਅਚਾਨਕ ਤੋਂ ਸਿਆਸਤ ਛੱਡਣ ਦਾ ਐਲਾਨ ਆਖਿਰ ਕਿਉਂ ਕਰਨਾ ਪਿਆ, ਕੀ ਰੀਜ਼ਨ ਸੀ?
ਬਿਲਕੁਲ ਉਮੇਸ਼, ਜਿਸ ਢੰਗ ਦੇ ਨਾਲ ਅਨਮੋਲ ਗਗਨ ਮਾਨ ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਹਾਲਾਂਕਿ ਬਹੁਤ ਸਾਰੇ ਅਸਤੀਫੇ ਪਾਰਟੀਆਂ ਦੇ ਵਿੱਚ ਹੁੰਦੇ ਨੇ, ਪਾਰਟੀਆਂ ਤੋਂ ਲੋਕ ਸ਼ਾਮਲ ਹੁੰਦੇ ਨੇ, ਪਾਰਟੀਆਂ ਨੂੰ ਕਿਨਾਰਾ ਵੀ ਕਰਦੇ ਨੇ, ਬਹੁਤ ਕੁਝ ਪਾਰਟੀਆਂ ਦੇ ਵਿੱਚ ਹੁੰਦਾ ਹੈ, ਸਿਆਸਤ ਦੇ ਵਿੱਚ ਹੁੰਦਾ ਹੈ, ਪਰ ਸੋਸ਼ਲ ਮੀਡੀਆ ਦੇ ਰਾਹੀਂ ਇਸ ਦਾ ਪਤਾ ਲੱਗਣਾ, ਦੂਜਾ 3 ਦਿਨ ਪਹਿਲਾਂ ਜਾਂ 4 ਦਿਨ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਹੋਣੀ ਤੇ ਰਣਜੀਤ ਸਿੰਘ ਗਿੱਲ ਦਾ, ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਸੀ ਕਿ ਇੱਕ ਦਿਨ ਪਹਿਲਾਂ ਅਕਾਲੀ ਦਲ ਤੋਂ ਅਸਤੀਫਾ, ਦੂਜੇ ਦਿਨ ਹੁਣ ਅਨਮੋਲ ਗਗਨ ਮਾਨ ਦਾ ਆਪ ਤੋਂ ਅਸਤੀਫਾ, ਤਾਂ ਇਸ ਨੂੰ ਕੋਇਨਸੀਡੈਂਸ ਕਿਹਾ ਜਾਵੇ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਕਾਰਨ ਵੀ ਹੋ ਸਕਦੇ ਨੇ?
ਔਰ
ਜੇਕਰ ਤੁਸੀਂ ਮਾਰਜਨ ਦਾ ਜ਼ਿਕਰ ਕਰੋ ਤਾਂ 37,700 ਵੋਟਾਂ, ਬਹੁਤ ਵੱਡੇ ਮਾਰਜਨ ਦੇ ਨਾਲ ਖਰੜ ਦੇ ਲੋਕਾਂ ਨੇ ਅਨਮੋਲ ਗਗਨ ਮਾਨ ਨੂੰ ਜਿਤਾਇਆ ਤੇ ਉਹਨਾਂ ਨੇ 5 ਸਾਲ ਵੀ ਪੂਰੇ ਨਹੀਂ ਕੀਤੇ ਤੇ ਆਪਣਾ ਅਸਤੀਫਾ ਸੌਂਪ ਦਿੱਤਾ।
ਬਿਲਕੁਲ
ਕੈਬਨਿਟ ਮੰਤਰੀ ਵੀ ਰਹੇ, ਹਾਲਾਂਕਿ ਕਰੀਬ 2 ਸਾਲ, ਜੁਲਾਈ ਦੇ ਵਿੱਚ ਮੰਤਰੀ ਬਣੇ, ਸਤੰਬਰ ਦੇ ਵਿੱਚ ਰੀਸ਼ਫਲ ਹੋਇਆ। ਕੀ ਕੋਈ ਨਾਰਾਜ਼ਗੀ ਸੀ ਜਾਂ ਫਿਰ ਕੋਈ ਹੋਰ ਕਾਰਨ ਹੈ ਕੋਈ? ਕਿਉਂਕਿ ਉਹਨਾਂ ਦਾ ਵਿਆਹ ਹੋਇਆ ਸੀ ਜੂਨ ਦੇ ਮਹੀਨੇ ਦੇ ਵਿੱਚ ਪਿਛਲੇ ਸਾਲ ਤੇ ਇੱਕ ਐਡਵੋਕੇਟ ਨੇ ਜਿਹੜੇ ਸ਼ਾਹਬਾਜ਼ ਸੋਹੀ, ਉਹਨਾਂ ਦੇ ਨਾਲ ਕੀ ਕੋਈ ਗ੍ਰਸਤੀ ਜੀਵਨ ਹੋਰ ਵਧਾਉਣ ਨੂੰ ਲੈ ਕੇ ਜਾਂ ਸਿਆਸਤ ਤੋਂ ਕਿਨਾਰਾ ਜਾਂ ਨਾਰਾਜ਼ਗੀ, ਕੀ ਕੁਝ ਕੋਈ ਕਿਆਸਰਾਈਆਂ ਬਹੁਤ ਨੇ ਇਸ ਮਾਮਲੇ ਦੇ ਵਿੱਚ?
ਦੇਖੋ, ਬਿਲਕੁਲ ਕਿਆਸ ਰਾਈਆਂ ਹੀ ਨੇ ਹਾਲੇ ਤੱਕ, ਕਿਉਂਕਿ ਅਚਾਨਕ ਜਿਸ ਹਿਸਾਬ ਨਾਲ ਇੱਕ ਪਹਿਲਾਂ ਮੁਲਾਕਾਤ ਹੁੰਦੀ ਹੈ 3-4 ਦਿਨ ਪਹਿਲਾਂ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਔਰ ਫਿਰ ਅੱਜ ਇੱਕ ਅਸਤੀਫਾ ਆਂਦਾ ਹੈ ਕਿ ਆਪਣੀ ਵਿਧਾਇਕੀ ਛੱਡਣ ਦਾ, ਨਾਲੇ ਸਿਆਸਤ ਹੀ ਛੱਡਣ ਦਾ ਐਲਾਨ, ਔਰ ਇਹ ਵੀ ਕਿਹਾ ਕਿ ਸਰਕਾਰ ਜਿਹੜੀ ਹੈ ਉਮੀਦਾਂ ਤੇ ਖਰਾ ਉਤਰੇ ਔਰ ਬੜੇ ਭਰੇ ਦਿਲ ਨਾਲ, ਹੈਵੀ ਹਾਰਟ ਇਹ ਵਰਡ ਯੂਜ਼ ਕੀਤਾ ਗਿਆ। ਤਾਂ ਆਖਿਰ ਗੱਲ ਅੰਦਰ ਦੀ ਕੀ ਹੈ? ਕਿਉਂ ਸਿਆਸਤ ਛੱਡਣ ਦਾ ਵਿੱਚ ਵਿਧਾਇਕੀ ਦੇ ਵਿੱਚ ਹੀ, ਹਲੇ ਕਾਰਜਕਾਲ ਪੂਰਾ ਨਹੀਂ ਹੋਇਆ, ਉਹਦੇ ਵਿੱਚ ਹੀ ਕਿਉਂ ਛੱਡਣੀ ਪੈ ਰਹੀ ਹੈ ਵਿਧਾਇਕੀ ਔਰ ਸਿਆਸਤ? ਇਹ ਰੀਜ਼ਨ ਕੀ ਹੈ? ਕਿਆ ਕੋਈ ਅੱਗੇ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਬੰਦਾ ਜਦੋਂ ਵਿਆਹ ਤੋਂ ਬਾਅਦ ਆਪਣੀ ਇੱਕ ਨਵੀਂ ਜ਼ਿੰਦਗੀ ਸ਼ੁਰੂਆਤ ਕਰਦਾ ਹੈ, ਕਿਆ ਉਹ ਰੀਜ਼ਨ ਹੈ ਜਾਂ ਫਿਰ ਕੋਈ ਹੋਰ ਰੀਜ਼ਨ ਹੈ? ਕੀ ਰੀਜ਼ਨ ਨੇ? ਉਹੀ ਜਿੱਦਾਂ ਕਰ ਰਿਹਾ ਵੀ ਕਾਰਨ ਕੀ ਨੇ ਕਿ ਉਹ ਹੱਲੇ ਤੱਕ ਸਾਹਮਣੇ ਨਹੀਂ ਆਏ, ਕਿਆਸ ਰਾਈਆਂ ਦਾ ਹੀ ਦੌਰ ਜਾਰੀ ਹੈ।
ਬਿਲਕੁਲ ਉਮੇਸ਼, ਹਾਲਾਂਕਿ ਮੀਡੀਆ ਦਾ ਵੀ ਜਮਾਵਾੜਾ ਹੋਵੇਗਾ ਕਿਉਂਕਿ ਹਰ ਕੋਈ ਰਿਐਕਸ਼ਨ ਚਾਹੁੰਦਾ ਏ ਕਿ ਅਨਮੋਲ ਗਗਨ ਮਾਨ ਦੇ ਇਸ ਵੇਲੇ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਉਹਨਾਂ ਦੇ ਘਰ ਜਿਹੜੇ ਲੋਕ ਮੌਜੂਦ ਨੇ ਉਹਨਾਂ ਦੇ ਵੱਲੋਂ ਕੋਈ ਰਿਐਕਟ ਕੀਤਾ ਗਿਆ, ਕੀ ਕੁਝ ਕਿਹਾ ਗਿਆ ਏ ਕਿ ਅਸੀਂ ਕਦੋਂ ਪ੍ਰਤੀਕਰਮ ਦੇਵਾਂਗੇ, ਕਦੋਂ ਰਿਐਕਸ਼ਨ ਦੇਵਾਂਗੇ, ਕਦੋਂ ਕੋਈ ਸਾਹਮਣੇ ਆਏਗਾ ਮੀਡੀਆ ਦੇ?
ਨਹੀਂ, ਬਿਲਕੁਲ ਜਿੱਦਾਂ ਮੈਂ ਜ਼ਿਕਰ ਕੀਤਾ ਕਿ ਅੰਦਰ ਮੌਜੂਦ ਨੇ ਔਰ ਹਾਲੇ ਇਹ ਦੱਸਿਆ ਗਿਆ ਸਾਨੂੰ ਉਹਨਾਂ ਦੇ ਟੀਮ ਮੈਂਬਰਸ ਵੱਲੋਂ ਕਿ ਉਹ ਹਾਲੇ ਉਸ ਮਨੋਸਥਿਤੀ ਵਿੱਚ ਨਹੀਂ ਹੈ ਕਿ ਮੀਡੀਆ ਨਾਲ ਹਾਲੇ ਗੱਲਬਾਤ ਕਰਨ। ਹੋ ਸਕਦਾ ਹੈ ਦੇਰ ਸ਼ਾਮ ਜਾਂ ਫਿਰ ਕੱਲ ਉਹ ਕੋਈ ਮੀਡੀਆ ਦੇ ਨਾਲ ਮੁਖਾਤਿਬ ਹੋਣਗੇ ਜਾਂ ਕੋਈ ਆਪਣੀ ਪੋਸਟ ਦੇ ਰਾਹੀਂ ਕੋਈ ਗੱਲ ਕਹਿਣਗੇ, ਇਹ ਹਾਲੇ ਪਤਾ ਨਹੀਂ ਚੱਲੇਗਾ।
ਜੀ
ਲੇਕਿਨ ਇੰਨਾ ਜ਼ਰੂਰ ਕਹਿਤਾ ਗਿਆ ਕਿ ਉਹ ਕੁਝ ਨਾ ਕੁਝ ਦੱਸਣਗੇ ਜ਼ਰੂਰ, ਭਾਵੇਂ ਚਾਹੇ ਕੱਲ ਉਹ ਮੀਡੀਆ ਨਾਲ ਗੱਲ ਕਰਨ ਜਾਂ ਦੇਰ ਸ਼ਾਮ ਕੋਈ ਪੋਸਟ ਪਾਣ ਆਪਣੇ ਪੇਜ ਤੇ, ਇਹ ਜ਼ਰੂਰ ਕਿਹਾ ਗਿਆ। ਲੇਕਿਨ ਹਾਲੇ ਕੋਈ ਉਹ ਇਹ ਦੱਸਿਆ ਗਿਆ ਕਿ ਮਨੋਸਥਿਤੀ ਉਹ ਐ ਜੀ ਨਹੀਂ ਹੈ, ਤਾਂ ਕਿਉਂਕਿ ਹਾਲੇ ਉਹਨਾਂ ਦੇ ਸਮਰਥਕ ਵੀ ਇੱਥੇ ਥੋੜ੍ਹੇ ਥੋੜ੍ਹੇ ਆਉਣਾ ਸ਼ੁਰੂ ਹੋਏ ਨੇ, ਅੰਦਰ ਵੀ ਕਈ ਗਏ ਨੇ ਔਰ ਇਸੇ ਕੋਠੀ ਵਿੱਚ ਅਨਮੋਲ ਗਗਨ ਮਾਨ ਮੌਜੂਦ ਹੈ।
ਠੀਕ ਹੈ ਜੀ। ਬਿਲਕੁਲ ਉਮੇਸ਼, ਜਦੋਂ ਇਸ ਤਰ੍ਹਾਂ ਦੀ ਸਥਿਤੀ ਹੋਵੇ, ਕਿਉਂਕਿ ਇੱਕ ਪੰਜਾਬੀ ਗਾਇਕਾ ਤੋਂ ਇੱਕ ਪੋਲੀਟੀਸ਼ੀਅਨ ਬਣਨਾ, ਕਿਉਂਕਿ ਇੱਕ ਤਾਂ ਮੰਨਿਆ ਜਾ ਸਕਦਾ ਹੈ ਕਿ ਨਵੇਂ ਸੀ ਪੋਲਿਟਿਕਸ ਦੇ ਵਿੱਚ ਜਦੋਂ, ਕਿਉਂਕਿ ਐਮਐਸਪੀ ਵਾਲੀ ਗੱਲ ਹੋਈ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਜਦੋਂ ਉਹਨਾਂ ਨੇ ਉਹ ਬਿਆਨ ਦਿੱਤਾ ਉਦੋਂ ਉਹਨਾਂ ਨੂੰ ਓਨਾ ਤਜਰਬਾ ਨਹੀਂ ਸੀ। ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਸਿਆਸਤ ਦੇ ਵਿੱਚ ਐਂਟਰੀ ਕਰਕੇ, MLA ਬਣ ਕੇ, ਮੰਤਰੀ ਬਣ ਕੇ ਪਤਾ ਲੱਗਦੀਆਂ ਨੇ। ਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਮਨੋਸਥਿਤੀ ਹਾਲੇ ਉਹ ਇਸ ਹਾਲਾਤ 'ਚ ਨਹੀਂ, ਤਾਂ ਕਿਤੇ ਨਾ ਕਿਤੇ ਕਈ ਵਾਰ ਪ੍ਰੈਸ਼ਰ ਵੀ ਫੀਲ ਕਰਦੇ ਨੇ ਕਿ ਐਡਾ ਵੱਡਾ ਅਹੁਦਾ, ਪਹਿਲਾਂ ਵਿਧਾਇਕ ਦਾ, ਮੰਤਰੀ ਦਾ, ਤੇ ਉਸ ਤੋਂ ਬਾਅਦ ਇੱਕਦਮ ਸਿਆਸਤ ਤੋਂ ਪਿੱਛੇ ਹੋ ਜਾਣਾ, ਸਿਆਸਤ ਨੂੰ ਅਲਵਿਦਾ ਆਖ ਦੇਣਾ, ਵਿਧਾਇਕ ਦੇ ਵਜੋਂ ਅਸਤੀਫਾ ਦੇ ਦੇਣਾ। ਤੇ ਦੂਜਾ ਇਹ ਵੀ ਸਮਝਣਾ ਚਾਹਾਂਗੇ, ਕਿਉਂਕਿ ਜਦੋਂ ਵਿਧਾਨ ਸਭਾ ਦੇ ਸਪੀਕਰ ਦੇ ਕੋਲੇ ਅਸਤੀਫਾ ਜਾਂਦਾ ਏ, ਉਹ ਕੀ ਪ੍ਰਕਿਰਿਆ ਹੁੰਦੀ ਹੈ? ਕਿਉਂਕਿ ਹਾਲਾਂਕਿ ਪ੍ਰੈਰੋਗੇਟਿਵ ਤਾਂ ਹੁਣ ਵਿਧਾਨ ਸਭਾ ਦੇ ਸਪੀਕਰ ਦਾ ਹੈ ਕਿ ਕਦੋਂ ਉਹ ਅਸਤੀਫਾ ਪ੍ਰਵਾਨ ਕੀਤਾ ਜਾਵੇ, ਉਹਨੂੰ ਪੈਂਡਿੰਗ ਕੀਤਾ ਜਾਵੇ, ਉਹਨੂੰ 2 ਦਿਨ ਦੇ ਵਿੱਚ ਕੀਤਾ ਜਾਵੇ, ਇਹ ਪ੍ਰਕਿਰਿਆ ਵੀ ਸਮਝਣਾ ਚਾਹਾਂਗੇ। ਤੇ ਦੂਜਾ ਇਸ ਵੇਲੇ ਜਿਹੜੇ ਕੋਈ ਵਰਕਰ ਆਏ ਨੇ, ਜੇਕਰ ਗੱਲਬਾਤ ਹੋ ਸਕੇ ਤਾਂ। ਉਮੇਸ਼
ਦੇਖੋ, ਜਿਹੜਾ ਪ੍ਰੋਸੀਜਰ ਹੁੰਦਾ, ਕਿਉਂਕਿ ਉਹ ਮੈਂਬਰ ਨੇ ਵਿਧਾਨ ਸਭਾ ਦੇ, ਤਾਂ ਇੱਕ ਪ੍ਰੋਸੀਜਰ ਹੁੰਦਾ ਕਿ ਵਿਧਾਨ ਸਭਾ ਸਪੀਕਰ ਨੂੰ ਅਸਤੀਫਾ ਭੇਜਿਆ ਜਾਂਦਾ, ਜੋ ਉਹਨਾਂ ਨੇ ਭੇਜਤਾ ਹੋਇਆ। ਹੁਣ ਵਿਧਾਨ ਸਭਾ ਸਪੀਕਰ ਕਦੋਂ ਅਸਤੀਫਾ ਸਵੀਕਾਰ ਕਰਦੇ ਨੇ, ਇਹ ਦੇਖਣਾ ਹੋਏਗਾ, ਕਿਉਂਕਿ ਇੱਕ ਪ੍ਰੋਸੀਜਰ ਦੇ ਮੁਤਾਬਿਕ ਅਸਤੀਫਾ ਜਿਹੜਾ ਦਿੱਤਾ ਜਾਂਦਾ ਹੈ, ਉਹਨਾਂ ਨੇ ਦਿੱਤਾ, ਕਿਉਂਕਿ ਉਹ ਵਿਧਾਨ ਸਭਾ ਸਦੱਸ ਨੇ ਹਾਲੇ ਤੱਕ ਔਰ ਆਪਣਾ ਇੱਕ ਅਸਤੀਫਾ ਉਹਨਾਂ ਨੇ ਲਿਖ ਕੇ ਵਿਧਾਨ ਸਭਾ ਸਪੀਕਰ ਨੂੰ ਦਿੱਤਾ ਗਿਆ।
ਜੀ।
ਹੁਣ ਉਹਨਾਂ ਨੇ ਐਕਸੈਪਟ ਕਰਨਾ ਹੈ ਔਰ ਅੱਗੇ ਕੀ ਭੇਜਣਾ ਹੈ, ਇਹ ਪ੍ਰੋਸੀਜਰ ਦਾ ਪਾਰਟ ਹੈ, ਨੰਬਰ 1। ਨੰਬਰ 2, ਤੁਸੀਂ ਪੁੱਛਿਆ ਕਿ ਸਮਰਥਕ ਕੁਝ ਕੁਝ ਅੰਦਰ ਲੋਕ ਇੱਥੇ ਸਾਨੂੰ ਨਜ਼ਰ ਆਏ ਨੇ ਜਿਹੜੇ ਅੰਦਰ ਕੋਠੀ ਵਿੱਚ ਜਾ ਰਹੇ ਨੇ। ਤਿੰਨ ਚਾਰ ਲੋਕ ਇੱਕ ਵਾਰ ਗਏ ਨੇ, ਉਸ ਤੋਂ ਬਾਅਦ ਤਿੰਨ ਚਾਰ ਲੋਕ ਹੋਰ ਗਏ ਨੇ, ਕਿਉਂਕਿ ਪਿਛਲੇ ਪੌਣੇ ਘੰਟੇ ਤੋਂ ਅਸੀਂ ਇੱਥੇ ਮੌਜੂਦ ਹਾਂ। ਜ਼ਿਆਦਾ ਨਹੀਂ, ਲੇਕਿਨ 8-10 ਲੋਕ ਜ਼ਰੂਰ ਅੰਦਰ ਗਏ ਨੇ, ਮਿਲਣ ਆਏ ਨੇ, ਕਿਉਂਕਿ ਜਿੱਦਾਂ ਹੀ ਖਬਰ ਫੈਲੀ ਕਿ ਅਸਤੀਫਾ ਦੇ ਦਿੱਤਾ ਗਿਆ, ਤਾਂ ਕਿਤੇ ਨਾ ਕਿਤੇ ਜਿਹੜੇ ਉਹ ਸਮਰਥਕ ਨੇ, ਉਹਨਾਂ ਦੀ ਟੀਮ ਹੈ ਜਾਂ ਉਹਨਾਂ ਦੇ ਕੋਰ ਗਰੁੱਪ ਹੈ ਖਰੜ ਦਾ, ਉਹ ਕਿਤੇ ਨਾ ਕਿਤੇ ਇੱਕ ਜ਼ਰੂਰ ਉਹਨਾਂ ਨੂੰ ਵੀ ਇੱਕ ਸ਼ੌਕ ਕਹਿ ਲਓ, ਇੱਕਦਮ ਤੋਂ ਲੱਗਿਆ ਕਿ ਇਹ ਕਿਵੇਂ ਹੋਇਆ, ਕੀ ਹੋਇਆ, ਤਾਂ ਉਹ ਮਿਲਣ ਅੰਦਰ ਗਏ ਨੇ।
ਜੀ ਜੀ,
ਜਿੱਦਾਂ ਹੀ ਕੋਈ ਬਾਹਰ ਆਉਂਦਾ ਹੈ ਜਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਪ੍ਰਤੀਕਰਮ ਲੈ ਸਕੇ।
ਠੀਕ ਹੈ,
ਜੀ।
ਬਹੁਤ ਧੰਨਵਾਦ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਰਿਹਾਇਸ਼ ਦੇ ਬਾਹਰ ਅਨਮੋਲ ਗਗਨ ਮਾਨ ਦੀ ਚੰਡੀਗੜ੍ਹ ਸਥਿਤ ਰਿਹਾਇਸ਼ ਦੇ ਬਾਹਰ ਇਸ ਵੇਲੇ ਉਮੇਸ਼ ਮੌਜੂਦ ਸੀ। ਤਾਂ ਕੀ ਕੁਝ ਲਿਖਿਆ, ਇੱਕ ਵਾਰ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਬਾਰਤ ਕੀ ਲਿਖੀ ਆ? ਦਰਅਸਲ ਅਨਮੋਲ ਗਗਨ ਮਾਨ ਨੇ ਲਿਖਿਆ ਏ ਕਿ ਦਿਲ ਭਾਰੀ ਹੈ, ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ ਏ। ਮੇਰਾ MLA ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ। ਮੇਰੀਆਂ ਸ਼ੁਭ ਕਾਮਨਾਵਾਂ ਪਾਰਟੀ ਦੇ ਨਾਲ ਨੇ। ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਬਹੁਤ ਥੋੜੇ ਸ਼ਬਦਾਂ ਦੇ ਵਿੱਚ ਆਪਣੀ ਗੱਲ anmol gagan mann ਦੇ ਵੱਲੋਂ ਕਹੀ ਗਈ ਹੈ। ਪਹਿਲੀ ਗੱਲ ਉਹਨਾਂ ਨੇ ਲਿਖੀ ਹੈ ਕਿ ਦਿਲ ਭਾਰੀ ਹੈ, ਭਾਵ ਉਹ ਇਸ ਵੇਲੇ ਥੋੜੇ ਭਾਵੁਕ ਨੇ, ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ। ਸਿੱਧਾ ਉਹਨਾਂ ਨੇ ਕਹਿ ਦਿੱਤਾ ਕਿ ਮੈਂ ਸਿਆਸਤ ਨੂੰ ਅਲਵਿਦਾ ਆਖ ਰਹੀ ਹਾਂ। ਦੂਜੀ ਲਾਈਨ ਦੇ ਵਿੱਚ ਉਹਨਾਂ ਲਿਖਿਆ, ਕਿ ਮੇਰਾ MLA ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ। ਭਾਵ ਕਿ ਉਹਨਾਂ ਨੇ ਪਹਿਲਾਂ ਹੀ ਇਹ ਅਸਤੀਫਾ ਭੇਜਿਆ ਹੋਇਆ ਹੈ ਜੋ ਸਪੀਕਰ ਸਾਹਿਬ ਦੇ ਕੋਲ ਪੈਂਡਿੰਗ ਪਿਆ ਹੈ ਤੇ ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਮੇਰਾ ਅਸਤੀਫਾ ਸਵੀਕਾਰ ਕਰ ਲਿਆ ਜਾਵੇ। ਤੀਜੀ ਲਾਈਨ ਦੇ ਵਿੱਚ ਉਹਨਾਂ ਲਿਖਿਆ ਕਿ ਮੇਰੀਆਂ ਸ਼ੁਭ ਕਾਮਨਾਵਾਂ ਪਾਰਟੀ ਦੇ ਨਾਲ ਨੇ, ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਬਹੁਤ ਥੋੜੇ ਸ਼ਬਦਾਂ ਦੇ ਵਿੱਚ ਆਪਣੀ ਗੱਲ ਅਨਮੋਲ ਗਗਨ ਮਾਨ ਦੇ ਵੱਲੋਂ ਰੱਖੀ ਗਈ ਹੈ। ਨਹੀਂ ਤਾਂ ਬਹੁਤ ਸਾਰੇ ਸਿਆਸਤਦਾਨ ਬਹੁਤ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਦੇ ਨੇ, ਉਸ ਤੋਂ ਬਾਅਦ ਇਸ ਤਰ੍ਹਾਂ ਆਪਣੀ ਗੱਲ ਰੱਖਦੇ ਨੇ, ਪਰ ਸਿਆਸਤ ਛੱਡਣ ਦਾ ਐਲਾਨ, ਵਿਧਾਇਕੀ ਛੱਡਣ ਦਾ ਐਲਾਨ, ਮੰਤਰੀ ਵੀ ਰਹੇ, ਪਾਰਟੀ ਦੇ ਉੱਚ ਅਹੁਦਿਆਂ ਤੇ ਵੀ ਰਹੇ, ਅਰਵਿੰਦ ਕੇਜਰੀਵਾਲ ਨੂੰ ਵੀ 4 ਦਿਨ ਪਹਿਲਾਂ ਮਿਲ ਕੇ ਆਏ। ਤੇ ਜੇਕਰ ਅਨਮੋਲ ਗਗਨ ਮਾਨ ਦੇ ਹੁਣ ਤੱਕ ਦੇ ਕਰੀਅਰ ਬਾਰੇ ਅਸੀਂ ਗੱਲ ਕਰਦੇ ਹਾਂ ਤਾਂ ਅਨਮੋਲ ਗਗਨ ਮਾਨ 2022 ਦੇ ਵਿੱਚ ਵਿਧਾਇਕ ਬਣੇ ਖਰੜ ਤੋਂ। ਉਹਨਾਂ ਦੇ ਵੱਲੋਂ ਰਣਜੀਤ ਸਿੰਘ ਗਿੱਲ ਅਕਾਲੀ ਦਲ ਦੇ ਵਿਧਾਇਕ ਨੂੰ 37,700 ਵੋਟਾਂ ਦੇ ਫਰਕ ਨਾਲ ਹਰਾਇਆ ਗਿਆ ਤੇ ਆਮ ਆਦਮੀ ਪਾਰਟੀ ਉਹਨਾਂ ਨੇ 2020 ਦੇ ਵਿੱਚ ਜੁਆਇਨ ਕੀਤੀ ਸੀ। ਸਿਆਸੀ ਸਫ਼ਰ ਦੀ ਸ਼ੁਰੂਆਤ ਉਹਨਾਂ ਦੇ ਵੱਲੋਂ ਕੀਤੀ ਗਈ ਤੇ 2022 ਦੇ ਵਿੱਚ ਵਿਧਾਇਕ ਬਣਨ ਤੋਂ ਬਾਅਦ ਜੁਲਾਈ 2022 ਦੇ ਵਿੱਚ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ ਗਿਆ ਅਤੇ 23 ਸਤੰਬਰ 2024 ਨੂੰ ਉਹਨਾਂ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਕਰ ਦਿੱਤੀ ਗਈ। ਇਹ ਵੀ ਤੁਹਾਨੂੰ ਦੱਸ ਦਈਏ ਕਿ ਸਿਆਸਤ 'ਚ ਆਉਣ ਤੋਂ ਪਹਿਲਾਂ ਉਹ ਇੱਕ ਪ੍ਰਸਿੱਧ ਗਾਇਕਾ ਸੀ ਪੰਜਾਬ ਦੇ, ਬਹੁਤ ਸਾਰੇ ਗਾਣੇ ਉਹਨਾਂ ਦੇ ਹਿੱਟ ਗਾਣੇ, ਉਹਨਾਂ ਦੇ ਵੱਲੋਂ ਇੱਕ ਫੀਮੇਲ ਬੈਂਡ ਵੀ ਬਣਾਇਆ ਗਿਆ ਸੀ ਜਿਸ ਦੇ ਵਿੱਚ ਕੇਵਲ ਲੜਕੀਆਂ ਸੀ। ਉਹਨਾਂ ਦੇ ਵੱਲੋਂ ਵੂਮਨ ਇੰਪਾਵਰਮੈਂਟ ਦੀ ਵੀ ਗੱਲ ਕੀਤੀ ਗਈ ਤੇ ਇਸ ਦੇ ਨਾਲ ਹੀ ਯੂਥ ਵਿੰਗ ਦੇ ਵੀ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ ਅਨਮੋਲ ਗਗਨ ਮਾਨ। ਜੇਕਰ ਉਹਨਾਂ ਕੋਲੇ ਵਿਭਾਗਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਕੋਲੇ tourism and culture affair, investment promotion, labour, removal of grievances, hospitality, ਇਹ ਸਾਰੇ ਜਿਹੜੇ ਨੇ ਉਹਨਾਂ ਕੋਲੇ ਵਿਭਾਗ ਰਹੇ। ਜੋ ਸੈਰ ਸਪਾਟਾ ਵਿਭਾਗ ਹੁੰਦਾ ਏ, ਬਹੁਤ ਐਕਟਿਵ ਰਹੇ ਨੇ ਅਨਮੋਲ ਗਗਨ ਮਾਨ। ਹਾਲਾਂਕਿ ਕੁਝ ਚਿਰ ਤੋਂ ਭਾਵੇਂ ਓਨੇ ਐਕਟਿਵ ਨਹੀਂ ਸੀ, ਪਰ ਐਜ਼ ਏ ਮਿਨਿਸਟਰ ਜਾਂ ਫਿਰ ਐਜ਼ ਏ MLA ਉਸ ਤੋਂ ਪਹਿਲਾਂ ਜਾਂ ਐਜ਼ ਏ ਪਾਰਟੀ ਲੀਡਰ ਕਾਫੀ ਐਕਟਿਵ ਰਹੇ, ਬਹੁਤ ਚਰਚਾ ਦੇ ਵਿੱਚ ਵੀ ਰਹੇ। 13 ਜੁਲਾਈ 2020 ਨੂੰ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ ਸੀ। ਹਾਲਾਂਕਿ ਜੇਕਰ ਉਹਨਾਂ ਦੇ ਤੁਸੀਂ ਗ੍ਰਹਿਸਥੀ ਜੀਵਨ ਦੀ ਗੱਲ ਕਰੋ ਤਾਂ ਉਹਨਾਂ ਨੇ ਐਡਵੋਕੇਟ ਸ਼ਾਹਬਾਜ਼ ਸਿੰਘ ਦੇ ਨਾਲ ਵਿਆਹ ਕਰਵਾਇਆ ਜੂਨ 2024 ਦੇ ਵਿੱਚ ਤੇ ਹੁਣ ਉਹਨਾਂ ਨੇ ਸਿਆਸਤ ਨੂੰ ਅਲਵਿਦਾ ਆਖ ਦਿੱਤਾ ਹੈ। ਤੇ ਇਸ ਦੇ ਕਾਰਨ ਕੀ ਨੇ ਇਹ ਹਾਲੇ ਕਲੀਅਰ ਨਹੀਂ ਹੋਇਆ ਕਿ ਕੋਈ ਨਾਰਾਜ਼ਗੀ ਹੈ। ਰਣਜੀਤ ਸਿੰਘ ਗਿੱਲ ਤੋਂ ਅਸਤੀਫਾ ਉਹਨਾਂ ਦਾ ਆਉਣਾ ਅਕਾਲੀ ਦਲ ਤੋਂ, ਦੂਜੇ ਦਿਨ ਆਮ ਆਦਮੀ ਪਾਰਟੀ ਦੀ ਵਿਧਾਇਕ ਅਨਮੋਲ ਗਗਨ ਮਾਨ ਦਾ, ਤਾਂ ਇਸ ਨੂੰ ਜੋੜ ਕੇ ਵੀ ਦੇਖਿਆ ਜਾ ਰਿਹਾ, ਪਰ ਹਾਲੇ ਕੁਝ ਵੀ ਕਹਿਣਾ ਜਲਦਬਾਜ਼ੀ ਹੋਏਗੀ।